ਬਾਈ ਨੇ ਆਪਣੇ ਖੇਤਾਂ ਵਿੱਚ ਲਾਈ ਹੋਈ ਹੈ ਸ਼ਿਮਲਾ ਮਿਰਚ। ਆਹ ਤੁਸੀਂ ਸ਼ਿਮਲਾ ਮਿਰਚ ਦੇਖ ਸਕਦੇ ਹੋ। ਆਹ ਦੇਖੋ ਸ਼ਿਮਲਾ ਮਿਰਚ ਦੀ ਖੇਤੀ, ਆਹ ਦੇਖੋ ਲਾਲ ਸ਼ਿਮਲਾ ਮਿਰਚ ਵੀ ਲੱਗੀ ਹੋਈ ਹੈ ਤੇ ਹਰੀ ਸ਼ਿਮਲਾ ਮਿਰਚ ਵੀ ਲੱਗੀ ਹੋਈ ਹੈ, ਆਹ ਦੇਖੋ। ਠੀਕ ਹੈ ਦੋਸਤੋ, ਤੇ ਵੀਡੀਓ 'ਚ ਮੈਂ ਤੁਹਾਨੂੰ ਦਿਖਾ ਰਿਹਾ, ਵਿੱਚ ਵੜ ਕੇ ਦਿਖਾ ਦਿੰਦਾ। ਆਹ ਦੇਖੋ, ਇਹ ਮਿਰਚ ਦੀ ਖੇਤੀ ਹੈ, ਸ਼ਿਮਲਾ ਮਿਰਚ ਦੀ ਖੇਤੀ। ਜਿੱਥੋਂ ਤੱਕ ਤੁਹਾਡੀ ਨਿਗਾਹ ਜਾ ਰਹੀ ਹੈ, ਸਾਰੇ ਦੇ ਵਿੱਚ ਯਾਨੀ ਕਿ ਟੋਟਲੀ ਸ਼ਿਮਲਾ ਮਿਰਚ ਲੱਗੀ ਹੋਈ ਆ। ਦੇਖੋ ਸ਼ਿਮਲਾ ਮਿਰਚ ਦੀ ਖੇਤੀ, ਆਹ ਦੇਖ ਸਕਦੇ ਹੋ। ਬਹੁਤ ਅੱਛਾ ਰੇਟ ਹੈ ਸ਼ਿਮਲਾ ਮਿਰਚ ਦਾ, ਸਬਜ਼ੀ ਦਾ ਇਸ ਟਾਈਮ ਬਹੁਤ ਅੱਛਾ ਰੇਟ ਹੈ ਸ਼ਿਮਲਾ ਮਿਰਚ ਦਾ। ਆਹ ਦੇਖੋ, ਆਹ ਦੇਖ ਸਕਦੇ ਹੋ ਤੁਸੀਂ ਵੀਡੀਓ 'ਚ। ਮੈਂ ਖੇਤਾਂ ਦੇ ਵਿੱਚ ਵੜਿਆ ਹੋਇਆ ਇਸ ਟਾਈਮ। ਆਹ ਦੇਖ ਸਕਦੇ ਹੋ ਬੂਟਿਆਂ ਤੇ ਲੱਗੀ ਹੋਈ ਸ਼ਿਮਲਾ ਮਿਰਚ। ਬਾਈ ਜੀ, ਸਬਜ਼ੀ ਕਰਕੇ ਲੋਕ ਲੱਖਾਂ ਰੁਪਏ ਦਾ ਮੁਨਾਫਾ ਕਮਾ ਰਹੇ ਆ ਤੇ ਆਪਣੇ ਜਿਹੜੇ ਕਿਸਾਨ ਭਰਾ ਨੇ ਜ਼ਿਆਦਾਤਰ ਕੀ ਕਰ ਰਹੇ ਨੇ, ਉਹ ਝੋਨੇ ਵੱਲ ਜ਼ਿਆਦਾ ਜਾ ਰਹੇ ਨੇ, ਝੋਨਾ ਲਾ ਰਹੇ ਨੇ। ਹੁਣ ਪਤਾ ਕੀ ਆ, ਹੁਣ ਬਿਜਲੀ ਟਾਈਮ ਤੇ ਆਉਂਦੀ ਨਹੀਂ, ਠੀਕ ਹੈ, ਤੇ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ, ਪਾਣੀ ਯਾਨੀ ਕਿ ਝੋਨੇ ਨੂੰ ਮਿਲਦਾ ਨਹੀਂ, ਠੀਕ ਹੈ। ਤੇ ਆਹ ਤੁਸੀਂ ਦੇਖ ਸਕਦੇ ਹੋ, ਦੇਖੋ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਸਾਰੀ ਸ਼ਿਮਲਾ ਮਿਰਚ ਬਾਈ ਨੇ ਲਾਈ ਹੋਈ ਹੈ ਤੇ ਵਧੀਆ ਮੁਨਾਫਾ ਸ਼ਿਮਲਾ ਮਿਰਚ ਦੇ ਵਿੱਚੋਂ ਕਮਾ ਰਿਹਾ। ਤੇ ਇਸ ਟਾਈਮ ਸ਼ਿਮਲਾ ਮਿਰਚ ਦਾ ਰੇਟ ਵੀ ਬੜਾ ਹਾਈ ਹੈ। ਆਹ ਦੇਖੋ ਸ਼ਿਮਲਾ ਮਿਰਚ ਦੀ ਆਹ ਲੱਗੀ ਹੋਈ ਹੈ ਫਸਲ, ਆਹ ਦੇਖ ਸਕਦੇ ਹੋ ਤੁਸੀਂ, ਬੂਟਿਆਂ ਨੂੰ ਲੱਗੀ ਹੋਈ ਹੈ ਸ਼ਿਮਲਾ ਮਿਰਚ। ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਦੋਸਤੋ, ਕਿਉਂਕਿ ਮੈਂ ਅਕਸਰ ਖੇਤੀ ਤੇ ਫਰੂਟਾਂ ਫਲਾਂ ਰਿਲੇਟਡ ਵੀਡੀਓ, ਖੇਤੀਬਾੜੀ ਰਿਲੇਟਡ ਮੈਂ ਵੀਡੀਓ ਬਣਾਉਂਦਾ ਰਹਿੰਦਾ। ਤੇ ਆਹ ਦੇਖੋ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਸਾਰੀ ਸ਼ਿਮਲਾ ਮਿਰਚ ਲੱਗੀ ਹੋਈ ਹੈ। ਤੇ ਹਰ ਇੱਕ ਕਿਸਾਨ ਭਰਾ ਕੋਲੇ ਵੀਡੀਓ ਜਾਣੀ ਚਾਹੀਦੀ ਹੈ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਸਬਜ਼ੀ ਦੇ ਵਿੱਚ ਕਮਾਈ ਤਾਂ ਹੈ, ਹਨਾ, ਕੁਛ ਖਾਸ ਗੱਲ ਤਾਂ ਹੈ, ਕਿਸਾਨ ਲਾਉਂਦੇ ਆ। ਆਹ ਦੇਖੋ ਲਾਲ ਮਿਰਚ, ਸ਼ਿਮਲਾ ਮਿਰਚ ਲਾਲ ਹੈ, ਆਹ ਦੇਖੋ, ਠੀਕ ਹੈ। ਬਾਕੀ ਮਿਰਚਾਂ ਬਹੁਤ ਲੱਗੀਆਂ ਨੇ ਤੇ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ, ਤੇ ਆਪਾਂ ਹੋਰ ਤੁਹਾਡੇ ਨਾਲ ਇੱਕ ਨਵੀਂ ਵੈਰਾਈਟੀ ਜਿਹੜੀ ਹੈ ਉਹ ਸ਼ੇਅਰ ਕਰਾਂਗੇ, ਨਵੀਂ ਫਸਲ ਹੈ ਜਿਹੜੀ, ਨਵੀਂ ਸਬਜ਼ੀ ਆ, ਉਹਦੇ ਉੱਪਰ ਆਪਾਂ ਵੀਡੀਓ ਬਣਾਵਾਂਗੇ। ਆਹ ਦੇਖੋ, ਠੀਕ ਹੈ, ਤਾਂ ਕਿ ਵੀਡੀਓ ਕਰੋ ਦੱਬ ਕੇ ਸ਼ੇਅਰ, ਹਰ ਇੱਕ ਬੰਦੇ ਕੋਲ, ਹਰ ਇੱਕ ਭਰਾ ਕੋਲੇ, ਕਿਸਾਨ ਭਰਾ ਕੋਲੇ ਵੀਡੀਓ ਜਾਣੀ ਚਾਹੀਦੀ ਹੈ। ਤਾਂ ਚੈਨਲ ਤੇ ਨਵੇਂ ਆਏ ਹੋ, ਚੈਨਲ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਕੋਈ ਵੀ ਵੀਡੀਓ ਤੁਹਾਡੇ ਤੱਕ ਆ ਸਕੇ, ਪਹੁੰਚ ਸਕੇ, ਉਹਦੀ ਜਾਣਕਾਰੀ ਤੁਹਾਨੂੰ ਮਿਲ ਸਕੇ। ਆ ਵੀਡੀਓ ਦੇ ਵਿੱਚ ਆ ਸ਼ਿਮਲਾ ਮਿਰਚ ਦੇਖ ਸਕਦੇ ਹੋ ਤੁਸੀਂ। ਸ਼ਿਮਲਾ ਮਿਰਚ ਦੀ ਖੇਤੀ ਬਾਈ ਜੀ ਇੰਨੀ ਕੁ ਵਧੀਆ ਖੇਤੀ ਹੈ, ਡਿਮਾਂਡ ਵੀ ਹੈ ਇਹਦੀ ਮਾਰਕੀਟ ਦੇ ਵਿੱਚ ਸ਼ਿਮਲਾ ਮਿਰਚ ਦੀ, ਤੇ ਮੰਡੀ ਦੇ ਵਿੱਚ 40 ਤੋਂ 45 ਰੁਪਏ ਕਿਲੋ ਇਸ ਟਾਈਮ ਸ਼ਿਮਲਾ ਮਿਰਚ ਦਾ ਰੇਟ ਆ। ਠੀਕ ਹੈ, ਸ਼ਿਮਲਾ ਮਿਰਚ ਦਾ ਜਿਹੜਾ ਰੇਟ ਆ, ਉਹ 40 ਤੋਂ 45 ਰੁਪਏ ਕਿਲੋ ਇਸ ਟਾਈਮ ਸ਼ਿਮਲਾ ਮਿਰਚ ਦਾ ਰੇਟ ਹੈ ਮੰਡੀ ਦਾ। ਠੀਕ ਹੈ, ਤੇ ਤੁਸੀਂ ਵੀ ਥੋੜ੍ਹੀ ਥੋੜ੍ਹੀ ਖੇਤੀ ਸਬਜ਼ੀ ਦੀ ਕਰਿਆ ਕਰੋ ਦੋਸਤੋ। ਸਬਜ਼ੀ ਦਾ ਕਿੱਲਾ, 2 ਕਿੱਲੇ, 4 ਕਿੱਲੇ ਤੁਸੀਂ ਸਬਜ਼ੀ ਦੇ ਲਾਓ, ਨੈਕਸਟ ਵੀਡੀਓ ਦੇ ਵਿੱਚ ਆਪਾਂ ਕਿਸੇ ਹੋਰ ਸਬਜ਼ੀ ਰਿਲੇਟਡ ਵੀਡੀਓ ਬਣਾ ਕੇ ਤੁਹਾਨੂੰ ਪਾਵਾਂਗੇ, ਤਾਂ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਚੈਨਲ ਤੇ ਨਵੇਂ ਆਏ, ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਓਕੇ ਦੋਸਤੋ, ਧੰਨਵਾਦ, ਰੱਬ ਰਾਖਾ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।